ਪਿਛਲੇ ਦਿਨੀਂ ਗੁਰਦੁਆਰਾ ਸਹਿਰੀ ਸਟਰੀਟ ਵਿਖੇ ਉਹਨਾਂ ਤੇ ਇੱਕ ਜਥੇਬੰਦੀ ਦੇ ਆਗੂਆਂ ਨੇ ਕੁਝ ਭਾੜੇ ਦੇ ਬੰਦੇ ਬੁਲਾ ਕੇ ਉਹਨਾਂ ਤੇ ਹਮਲਾ ਕਰਵਾਇਆ। ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਭਰਾ ਮਾਰੂ ਯੁੱਧ ਵਿੱਚ ਅਸੀਂ ਕੀ ਖੱਟਣਾ ਚਾਹੁੰਦੇ ਤੇ ਅੱਜ ਤੱਕ ਕੀ ਖੱਟ ਲਿਆ। ਫਿਰ ਵੀ ਮੈਂ ਇੰਟਰਨੈਸ਼ਨਲ ਪੰਥਕ ਦਲ ਦੀ ਜਿੰਨੀ ਵੀ ਸਾਡੀ ਇਕਾਈ ਹੈ, ਜਿੰਨੇ ਨੌਜਵਾਨ ਨੇ, ਜਿੰਨੇ ਵਰਕਰ ਨੇ, ਜਿੰਨੇ ਅਹੁਦੇਦਾਰ ਨੇ ਇੰਗਲੈਂਡ ਦੇ, ਮੈਂ ਸਭਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਤਹੱਮਲ ਦੇ ਨਾਲ ਗੁਰੂ ਸਾਹਿਬ ਤੇ ਭਰੋਸਾ ਰੱਖੋ। ਇਹ ਲੋਕ ਜਿਹੜੇ ਇਹੋ ਜਿਹੀ ਬੁਖਲਾਹਟ ਵਿੱਚ ਹੋਣ, ਉਹ ਬਹੁਤਾ ਕੁਝ ਨਹੀਂ ਖੱਟ ਸਕਦੇ, ਬਹੁਤਾ ਨਾਮ ਨਾ ਪ੍ਰਾਪਤ ਨਹੀਂ ਕਰ ਸਕਦੇ ਗੁਰੂ ਸਾਹਿਬ ਨੇ, ਕਿਉਂਕਿ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਮਹਾਰਾਜ ਦੀ ਹਜ਼ੂਰੀ ਦਾ ਕੋਈ ਖਿਆਲ ਅਦਬ ਨਹੀਂ ਰੱਖਿਆ ਗਿਆ। ਗੁਰਸਿੱਖ ਦੇ ਕੇਸਾਂ ਤੇ ਦਾੜ੍ਹੇ ਦਾ ਕੋਈ ਅਦਬ ਨਹੀਂ ਰੱਖਿਆ ਗਿਆ। ਇਹ ਵੀ ਕੋਈ ਸਿੱਖ ਨੇ? ਕਿਹਦੀ ਖਾਤਰ? ਆਪਣੀ ਚੌਧਰ ਦੀ ਖਾਤਰ ਲੜਾਈਆਂ ਲੜਦੇ ਨੇ। ਨਹੀਂ, ਇਹ ਸਭ ਕੁਝ ਸਾਹਮਣੇ ਆ ਜਾਵੇਗਾ। ਪੂਰੀ ਜਥੇਬੰਦੀ ਨੂੰ ਸੋ ਸ਼ਾਂਤਮਈ ਢੰਗ ਦੇ ਨਾਲ ਰਹਿ ਕੇ, ਗੁਰੂ ਤੇ ਭਰੋਸਾ ਰੱਖ ਕੇ ਗੁਰਬਾਣੀ ਨਾਲ ਜੁੜਨਾ ਚਾਹੀਦਾ ਹੈ। ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।